ਉਹ ਤਾਂ ਆਮ ਆਦਮੀ, ਬੀਜੇਪੀ ਤੇ ਕਾਂਗਰਸ, ਇਹਨਾਂ ਤਿੰਨਾਂ ਨੇ ਸਾਡੇ ਨਾਲ, ਪੰਜਾਬੀਆਂ ਨਾਲ ਧੋਖਾ ਕੀਤਾ। ਸੋ ਇਸ ਕਰਕੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਕਰਾਉਣ ਵਾਸਤੇ ਤਤਪਰ ਖੜ੍ਹੇ ਨੇ, ਤਿਆਰ ਖੜ੍ਹੇ ਨੇ।
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ ਆ।
ਸੋ ਅਸੀਂ ਸਾਰਿਆਂ ਨੇ ਤਿਆਰੀ ਕੀਤੀ ਹੈ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਭਰਵੇਂ ਸਵਾਗਤ ਕੀਤੇ ਜਾ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਯਾਤਰਾ 'ਚ, ਸੋ ਅਸੀਂ ਵੀ ਇੱਥੇ ਹਲਕਾ ਨਾਭਾ ਵਾਲੇ ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਉਸ ਗੱਲ ਦਾ ਪਲਾਨ ਕੀਤਾ ਕਿ ਕਿਸ ਕਿਸ ਤਰੀਕੇ ਨਾਲ ਆਪਾਂ ਨੇ ਕਿੱਥੇ ਕਿੱਥੇ ਸਵਾਗਤ ਕਰਨੇ ਹੈ।
ਬਿਲਕੁਲ। ਲਾਲਕਾ ਸਾਹਿਬ, ਹੁਣ ਤਾਂ ਇਕੱਲਿਆਂ ਨੇ ਲੜਨਾ, ਕਿਉਂਕਿ ਪਹਿਲਾਂ ਸਸਪੈਂਸ ਸੀ ਕਿ ਬੀਜੇਪੀ ਨਾਲ ਅਲਾਇੰਸ ਹੋ ਸਕਦਾ ਜਾਂ ਕੁਝ ਵੀ ਹੋ ਸਕਦਾ, ਉਹ ਤਾਂ ਗੱਲ ਹੋ ਗਈ ਇੱਕ ਪਾਸੇ ਜੀ। ਹੁਣ ਕਿਵੇਂ ਦੀ ਤਿਆਰੀ ਆ, ਕਿਵੇਂ ਦਾ ਪਲਾਨ ਆ?
ਹੁਣ ਸਾਡੀ ਤਿਆਰੀ ਹੈ ਕਿ ਪੰਜਾਬ ਪੰਜਾਬੀਆਂ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਨਾਅਰਾ ਹੈ ਕਿ ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਨੂੰ ਬਚਾਉਣਾ ਪੈਣਾ ਹੈ। ਇਹਨਾਂ ਬੇਗਾਨੇ ਹੱਥਾਂ ਵਿੱਚ ਪੰਜਾਬ ਸੁਰੱਖਿਅਤ ਨਹੀਂ ਹੈਗਾ। ਅੱਜ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੈ, ਉਹ ਠੱਗਾਂ ਔਰ ਚੋਰਾਂ ਦੀ ਸਰਕਾਰ ਹੈ। ਕੇਜਰੀਵਾਲ ਜਿਹੜਾ ਕਹਿੰਦਾ ਸੀਗਾ ਭ੍ਰਿਸ਼ਟਾਚਾਰ ਦੇ ਲੜਾਈ ਲੜ ਕੇ ਖਿਲਾਫ, ਉਹਨੇ ਨਾਅਰੇ ਦੇ ਕੇ ਸਰਕਾਰ ਬਣਾਈ ਸੀ, ਅੱਜ ਉਹ ਭ੍ਰਿਸ਼ਟਾਚਾਰ ਦੇ ਰੂਪ ਦੇ ਵਿੱਚ ਅੰਦਰ ਜੇਲ੍ਹ ਦੇ ਵਿੱਚ ਬੈਠਾ ਹੈ। ਪਹਿਲਾਂ ਕਾਂਗਰਸ ਦੀ ਜਿਹੜੀ ਸਰਕਾਰ ਆਈ, ਉਹ ਲੁੱਟਦੀ ਰਹੀ, ਉਹਨੇ 5 ਸਾਲ ਕੋਈ ਡੱਕਾ ਨਹੀਂ ਤੋੜਿਆ, ਨਾ 2 ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਡੱਕਾ ਤੋੜਿਆ। ਪੰਜਾਬ ਦੇ ਵਿੱਚ 7000 ਕਰੋੜ ਜਿਹੜਾ ਇਹਨਾਂ ਨੇ ਬਾਹਰਲੇ ਸੂਬਿਆਂ 'ਚ ਖਰਚ ਕਰ ਦਿੱਤਾ, ਉਹਦਾ ਹਿਸਾਬ ਪੁੱਛਣਾ ਹੈ। ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਕਿਹਾ ਸੀ ਘਰ ਘਰ ਲੋਕਾਂ ਨੂੰ ਨੌਕਰੀ ਦੇਣੀ ਹੈ, ਉਹਦਾ ਹਿਸਾਬ ਪੁੱਛਣਾ ਹੈ। ਡਾਕਟਰ ਗਾਂਧੀ ਨੇ ਦੇਖ ਲਵੇ ਕਿ ਕੀ ਕੀਤਾ ਹੈ। ਤੇ ਉਹਦੀ ਕਾਂਗਰਸ ਨੇ, ਜਿਹੜੀ ਕਾਂਗਰਸ 'ਚੋਂ ਜਾ ਕੇ ਰਲ ਗਿਆ, ਉਹ ਕਾਂਗਰਸ ਹੁਣ ਪਹਿਲਾਂ ਭ੍ਰਿਸ਼ਟ ਕਹਿੰਦੇ ਹੁੰਦੇ ਸੀ ਗਾਂਧੀ ਜੀ, ਹੁਣ ਉਹ ਕਾਂਗਰਸ ਸਾਫ਼ ਸੁਥਰੀ ਹੋ ਗਈ। ਗਾਂਧੀ ਸਾਹਿਬ ਨੂੰ ਚਾਹੀਦਾ ਸੀਗਾ ਕਿ ਇਹਦੇ ਨਾਲੋਂ ਘਰ ਬੈਠਦੇ। ਤੇ ਜਿਹੜਾ ਡਾਕਟਰ ਬਲਬੀਰ ਆ, ਉਹਨੇ ਡੱਕਾ ਨਹੀਂ ਤੋੜਿਆ, 2 ਸਾਲਾਂ ਦੀ ਸਰਕਾਰ ਚਲਾਈ ਹੈ, ਮਿਨਿਸਟਰ ਰਿਹਾ, ਕੋਈ ਡੱਕਾ ਤੋੜਿਆ?
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ ਆ, ਜੋ ਲਗਾਤਾਰ ਪੂਰੇ ਪੰਜਾਬ ਦੀ ਯਾਤਰਾ ਕਰੇਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਬਚਾਉਣ ਲਈ ਜਿਹੜੀ ਯਾਤਰਾ ਪੂਰੇ ਪੰਜਾਬ ਦੇ ਹਰ ਹਲਕੇ 'ਚ ਪਹੁੰਚਾਂਗੇ। ਸੋ ਅੱਜ ਇੱਕ ਵੱਡੀ ਮੀਟਿੰਗ ਹੋਈ ਆ ਨਾਭਾ 'ਚ। ਨਾਭਾ 'ਚ ਹਲਕਾ ਇੰਚਾਰਜ ਨੇ ਮੱਖਣ ਸਿੰਘ ਲਾਲਕਾ, ਉਹਨਾਂ ਦੀ ਅਗਵਾਈ 'ਚ ਮੀਟਿੰਗ ਹੋਈ ਆ, ਜਿੱਥੇ ਸੁਰਜੀਤ ਸਿੰਘ ਰੱਖੜਾ ਵੀ ਪਹੁੰਚੇ ਸਨ। ਸੋ ਮੀਟਿੰਗ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋਏ ਨੇ। ਮੀਟਿੰਗ ਹੋਈ ਆ, ਉਹ ਮੀਟਿੰਗ ਹੋਈ ਆ ਪੰਜਾਬ ਬਚਾਓ ਯਾਤਰਾ ਦੇ ਸੰਬੰਧ 'ਚ, ਕਿਉਂਕਿ ਪੰਜਾਬ ਬਚਾਓ ਯਾਤਰਾ ਪੰਜਾਬ 'ਚੋਂ ਚੱਲੀ ਹੋਈ ਆ, ਲਗਾਤਾਰ ਹਰ ਹਲਕਿਆਂ 'ਚ ਪਹੁੰਚ ਰਹੀ ਆ। ਤੇ ਉਸ ਮੀਟਿੰਗ 'ਚ ਕੀ ਗੱਲਬਾਤ ਹੋਈ ਆ ਕਿ ਕਦੋਂ ਪੰਜਾਬ ਬਚਾਓ ਯਾਤਰਾ ਜ਼ਿਲ੍ਹਾ ਪਟਿਆਲੇ 'ਚ ਪਹੁੰਚੇਗੀ, ਨਾਭਾ 'ਚ ਪਹੁੰਚੇਗੀ, ਗੱਲਬਾਤ ਕਰਾਂਗੇ। ਮੱਖਣ ਸਿੰਘ ਲਾਲਕਾ ਮੌਜੂਦ ਨੇ ਸਾਡੇ ਨਾਲ। ਲਾਲਕਾ ਸਾਹਿਬ, ਅੱਜ ਇੱਕ ਮੀਟਿੰਗ ਕੀਤੀ ਆ ਤੁਸੀਂ, ਕੀ ਗੱਲਬਾਤ ਹੋਈ ਆ, ਕਿਸ ਸੰਬੰਧ 'ਚ ਮੀਟਿੰਗ ਕੀਤੀ ਸੀ?
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਾਹਿਬਾਨ ਜਿਹੜੇ ਜ਼ਿਲ੍ਹੇ ਦੇ ਅਕਾਲੀ ਦਲ ਦੇ ਜ਼ਿਲ੍ਹੇ ਦੇ ਅਹੁਦੇਦਾਰ ਬਣਾਏ ਗਏ ਨੇ, ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ 10 ਤਰੀਕ ਨੂੰ ਸਾਡੇ ਇਸ ਹਲਕੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਲੈ ਕੇ ਆ ਰਹੇ ਨੇ, ਉਹਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਹੈ। ਸੋ ਅਸੀਂ ਸਾਰਿਆਂ ਨੇ ਤਿਆਰੀ ਕੀਤੀ ਹੈ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਭਰਵੇਂ ਸਵਾਗਤ ਕੀਤੇ ਜਾ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਯਾਤਰਾ 'ਚ, ਸੋ ਅਸੀਂ ਵੀ ਇੱਥੇ ਹਲਕਾ ਨਾਭਾ ਵਾਲੇ ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਉਸ ਗੱਲ ਦਾ ਪਲਾਨ ਕੀਤਾ ਕਿ ਕਿਸ ਕਿਸ ਤਰੀਕੇ ਨਾਲ ਆਪਾਂ ਨੇ ਕਿੱਥੇ ਕਿੱਥੇ ਸਵਾਗਤ ਕਰਨੇ ਹੈਗੇ ਆ।
ਬਿਲਕੁਲ, ਰੂਟ ਪਲਾਨ ਕੀ ਰਹਿਣ ਵਾਲਾ, ਯਾਨੀ ਕਿ ਯਾਤਰਾ ਕਿੱਧਰੋਂ ਆਉਣੀ ਹੈ, ਕਿਹੜੇ ਜ਼ਿਲ੍ਹੇ ਤੋਂ ਬਾਅਦ ਇੱਧਰ ਪਟਿਆਲਾ ਜ਼ਿਲ੍ਹੇ 'ਚ ਪਹੁੰਚਣੀ ਹੈ?
ਰੂਟ ਪਲਾਨ ਇੱਦਾਂ ਹੈ ਕਿ ਸਾਡੇ ਨਾਭੇ ਹਲਕੇ ਦੇ ਵਿੱਚ ਸ਼ਮੂਲੀਅਤ ਜਿਹੜੀ ਹੈ ਉਹ ਟੌਹੜੇ ਪਿੰਡ ਤੋਂ ਸ਼ੁਰੂਆਤ ਕੀਤੀ ਜਾਊਗੀ ਸਵੇਰੇ 10 ਵਜੇ। ਉੱਥੋਂ ਸ਼ੁਰੂਆਤ ਕਰਕੇ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ, ਜਿਵੇਂ ਉੱਥੇ ਆ ਜਾਊਗੀ ਭਾਦਸੋਂ, ਭਾਦਸੋਂ ਤੋਂ ਬਾਅਦ 'ਚ ਫਿਰ ਚਲੇ ਜਾਏਗੀ ਆਪਣੇ ਪਿੰਡਾਂ ਦੇ ਵਿੱਚੋਂ ਦੀ ਹੁੰਦੀ ਹੋਈ ਚਹਿਲ, ਚਹਿਲ ਤੋਂ ਬਾਅਦ 'ਚ ਹੁੰਦੀ ਹੋਈ ਮੰਗ ਇੱਧਰ ਆ ਜਾਊਗੀ ਬਿਲਡਵਾਲ ਵੱਲ, ਫਿਰ ਮਾਜਰੀ ਹੁੰਦੇ ਹੋਏ ਫਿਰ ਇੱਥੇ ਪਟਿਆਲਾ ਗੇਟ ਉਹਦਾ ਜਿਹੜਾ ਐਂਡ ਹੋਏਗਾ। ਸੋ 20 ਪੁਆਇੰਟ ਜਿਹੜੇ ਬਣੇ ਨੇ, ਉਹਨਾਂ 20 ਪੁਆਇੰਟਾਂ ਦੇ ਉੱਪਰ ਅਸੀਂ ਭਰਵਾਂ ਸਵਾਗਤ ਜਿਹੜਾ ਹੈਗਾ ਵਰਕਰ ਤੇ ਲੋਕ ਜਿਹੜੇ ਆਮ ਪਬਲਿਕ ਆ ਉਹ ਆ ਕੇ ਕਰੇਗੀ। ਸੋ ਅਸੀਂ ਉਹਦੀ ਤਿਆਰੀ ਕੀਤੀ ਹੈ।
ਬਿਲਕੁਲ, ਯਾਨੀ ਕਿ ਹਲਕਾ ਨਾਭਾ ਦੀ ਗੱਲ ਕਰਾਂਗੇ, ਹਲਕਾ ਨਾਭਾ 'ਚ 10 ਤਰੀਕ ਐਲਾਨੀ ਗਈ ਹੈ, 10 ਤਰੀਕ ਨੂੰ ਸ਼ਾਮ ਨੂੰ ਪਟਿਆਲਾ ਗੇਟ ਪਹੁੰਚਣਾ ਉਹਨਾਂ?
ਸ਼ਾਮ ਨੂੰ ਪਟਿਆਲਾ ਗੇਟ 2 ਵਜੇ ਦੇ ਤਕਰੀਬ ਪਹੁੰਚ ਜਾਵਾਂਗੇ ਇੱਥੇ। ਸੋ 10 ਵਜੇ ਉੱਥੋਂ ਸ਼ੁਰੂ ਹੋ ਜਾਏਗੀ, 2 ਵਜੇ ਇੱਥੇ ਹੋ ਜਾਏਗੀ। ਸਾਡੇ ਤੋਂ ਬਾਅਦ ਫਿਰ ਪਟਿਆਲਾ ਦਿਹਾਤੀ 'ਚ ਇਹ ਸ਼ੋਭਾ ਜਿਹੜੀ ਯਾਤਰਾ ਹੋਏਗੀ, ਪੰਜਾਬ ਬਚਾਓ ਯਾਤਰਾ ਪਟਿਆਲਾ ਦਿਹਾਤੀ ਜਾਣੀ ਹੈ। ਸੋ ਅਸੀਂ ਇਹਦੀ ਤਿਆਰੀ ਕੀਤੀ ਹੈ। ਅੱਗੇ ਫਿਰ ਪਟਿਆਲਾ ਦਿਹਾਤੀ ਵਾਲਿਆਂ ਨੇ ਤਿਆਰੀ ਕੀਤੀ ਹੈ। ਸੋ ਇੱਕੋ ਦਿਨ ਦੇ ਵਿੱਚ ਇਹ ਦੋ ਹਲਕਿਆਂ ਦੇ ਵਿੱਚੋਂ ਦੀ ਪ੍ਰਧਾਨ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਉਣਾ ਤੇ ਉਹਨਾਂ ਦਾ ਭਾਰੀ ਸਵਾਗਤ ਅਸੀਂ ਕਰਨ ਵਾਸਤੇ ਤਿਆਰੀ ਕੀਤੀ ਹੈ।
ਬਿਲਕੁਲ, ਲਾਲਕਾ ਸਾਹਿਬ, ਹੁਣ ਤਾਂ ਇਕੱਲਿਆਂ ਨੇ ਲੜਨਾ, ਕਿਉਂਕਿ ਪਹਿਲਾਂ ਸਸਪੈਂਸ ਸੀ ਕਿ ਬੀਜੇਪੀ ਨਾਲ ਅਲਾਇੰਸ ਹੋ ਸਕਦਾ ਜਾਂ ਕੁਝ ਵੀ ਹੋ ਸਕਦਾ, ਉਹ ਤਾਂ ਗੱਲ ਹੋ ਗਈ ਇੱਕ ਪਾਸੇ ਜੀ। ਹੁਣ ਕਿਵੇਂ ਦੀ ਤਿਆਰੀ ਆ, ਕਿਵੇਂ ਦਾ ਪਲਾਨ ਆ?
ਹੁਣ ਸਾਡੀ ਤਿਆਰੀ ਹੈ ਕਿ ਪੰਜਾਬ ਪੰਜਾਬੀਆਂ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਨਾਅਰਾ ਹੈ ਕਿ ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਨੂੰ ਬਚਾਉਣਾ ਪੈਣਾ ਹੈ। ਇਹਨਾਂ ਬੇਗਾਨੇ ਹੱਥਾਂ ਵਿੱਚ ਪੰਜਾਬ ਸੁਰੱਖਿਅਤ ਨਹੀਂ ਹੈਗਾ। ਅੱਜ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੈ ਉਹ ਠੱਗਾਂ ਔਰ ਚੋਰਾਂ ਦੀ ਸਰਕਾਰ ਹੈ। ਤੁਸੀਂ ਦੇਖੋ ਕਿ ਕੇਜਰੀਵਾਲ ਜਿਹੜਾ ਕਹਿੰਦਾ ਸੀਗਾ ਭ੍ਰਿਸ਼ਟਾਚਾਰ ਦੇ ਲੜਾਈ ਲੜ ਕੇ ਖਿਲਾਫ ਉਹਨੇ ਨਾਅਰੇ ਦੇ ਕੇ ਸਰਕਾਰ ਬਣਾਈ ਸੀ, ਅੱਜ ਉਹ ਭ੍ਰਿਸ਼ਟਾਚਾਰ ਦੇ ਰੂਪ ਦੇ ਵਿੱਚ ਅੰਦਰ ਜੇਲ੍ਹ ਦੇ ਵਿੱਚ ਬੈਠਾ ਹੈ। ਦਿੱਲੀ ਦੀ ਸਾਰੀ ਮਿਨਿਸਟਰੀ ਬੈਠੀ ਹੈ। ਉਸੇ ਸ਼ਰਾਬ ਘੁਟਾਲੇ ਦੇ ਵਿੱਚ ਆਹ ਜਿਹੜਾ ਭਗਵੰਤ ਮਾਨ ਹੈ ਉਹਨੇ ਵੀ ਆਉਣਾ ਹੈਗਾ। ਸੋ ਪੰਜਾਬ ਦੇ ਵਿੱਚ ਤੇ ਉੱਥੇ ਦਾ ਜਿਹੜਾ ਸ਼ਰਾਬ ਘੁਟਾਲਾ ਉਹ ਸੇਮ ਘੁਟਾਲਾ ਹੈ। ਸੋ ਇਹ ਭ੍ਰਿਸ਼ਟ ਲੋਕਾਂ ਦੀ ਸਰਕਾਰ ਹੈ। ਪੰਜਾਬ ਨੂੰ ਬਚਾਉਣਾ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ। ਪਹਿਲਾਂ ਕਾਂਗਰਸ ਦੀ ਜਿਹੜੀ ਸਰਕਾਰ ਆਈ ਉਹ ਲੁੱਟਦੀ ਰਹੀ, ਉਹਨੇ 5 ਸਾਲ ਕੋਈ ਡੱਕਾ ਨਹੀਂ ਤੋੜਿਆ, ਨਾ 2 ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਡੱਕਾ ਤੋੜਿਆ। ਵਿਕਾਸ ਕੋਈ ਕਾਰਜ ਕੀਤਾ ਨਹੀਂ। ਜਿਹੜਾ ਪੈਸਾ ਪੰਜਾਬ ਦੇ ਟੈਕਸਾਂ ਦਾ, ਪੰਜਾਬ ਦੇ ਲੋਕਾਂ ਦਾ, ਉਹ ਕੇਜਰੀਵਾਲ ਦੀ ਟੀਮ ਤੇ ਕੇਜਰੀਵਾਲ ਦੇ ਗੁੰਡਿਆਂ ਨੇ ਪੂਰੇ ਹਿੰਦੁਸਤਾਨ ਵਿੱਚ ਵਰਤ ਕੇ ਪੰਜਾਬ ਨੂੰ ਅੱਜ ਕਰਜ਼ਾਈ ਕਰ ਦਿੱਤਾ। ਸੋ ਪੰਜਾਬ ਨੂੰ ਪੰਜਾਬੀਆਂ ਨੂੰ ਬਚਾਉਣਾ ਪੈਣਾ। ਇਸ ਕਰਕੇ ਇਹ ਨਾਅਰਾ ਸਾਡਾ ਕਿ ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀ ਇਹਨੂੰ ਬਚਾਉਣ ਵਾਸਤੇ ਤਗੜੇ ਹੋ ਕੇ ਤਿਆਰੀ ਕਰਨ।
ਬਿਲਕੁਲ, ਆਮ ਆਦਮੀ ਪਾਰਟੀ ਦੇ ਆਗੂ ਕਹਿ ਰਹੇ ਨੇ ਕਿ ਵਿਰੋਧੀ ਤਾਂ ਸਾਨੂੰ ਵੈਸੇ ਹੀ ਘੇਰੀ ਜਾਂਦੇ ਨੇ। ਦੇਖੋ, ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ ਕਿ ਜ਼ਮਾਨਤ ਮਿਲ ਜਾਣੀ, ਅਸੀਂ ਤਾਂ ਸਹੀ ਹਾਂ।
ਜ਼ਮਾਨਤਾਂ ਕੋਰਟ ਦਿੰਦੇ ਆਈਆਂ, ਜ਼ਮਾਨਤਾਂ ਆਪਣੇ ਹਿੰਦੁਸਤਾਨ ਦਾ ਸਿਸਟਮ ਹੈ ਕਿ ਜ਼ਮਾਨਤਾਂ ਵੀ ਹੁੰਦੀਆਂ ਆਈਆਂ, ਪਰ ਜਿਹੜਾ ਭ੍ਰਿਸ਼ਟਾਚਾਰ ਹੈ ਉਹ ਕਦੇ ਨਹੀਂ ਲੁਕਦਾ, ਕੇਸ ਚੱਲੇਗਾ।
ਜਿੱਥੇ ਕੇਜਰੀਵਾਲ ਅੰਦਰ ਬੈਠਾ, ਉਹਦੀ ਟੀਮ ਸਾਰੀ ਅੰਦਰ ਜਾ ਰਹੀ ਹੈ। ਅਜੇ ਹੋਰ ਤਿਆਰੀ ਹੈ ਉਹਨਾਂ ਦੇ ਜਾਣ ਦੀ, ਪੰਜਾਬ ਵਾਲੇ ਲੋਕਾਂ ਦੀ ਤਿਆਰੀ ਹੈ। ਸੋ ਇਸ ਕਰਕੇ ਬਚਣੇ ਬੁਚਣੇ ਤਾਂ ਹੈ ਨਹੀਂ, ਕਿਉਂਕਿ ਲੁਕਣ ਵਾਲਾ ਘੁਟਾਲਾ ਨਹੀਂ ਹੈ, ਇਹ ਘੁਟਾਲਾ ਓਪਨ ਘੁਟਾਲਾ ਹੈ। ਪੰਜਾਬ ਦੇ ਵਿੱਚ 7000 ਕਰੋੜ ਜਿਹੜਾ ਇਹਨਾਂ ਨੇ ਬਾਹਰਲੇ ਸੂਬਿਆਂ 'ਚ ਖਰਚ ਕਰ ਦਿੱਤਾ, ਉਹਦਾ ਹਿਸਾਬ ਪੁੱਛਣਾ ਹੈ। ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਕਿਹਾ ਸੀ ਘਰ ਘਰ ਲੋਕਾਂ ਨੂੰ ਨੌਕਰੀ ਦੇਣੀ ਹੈ, ਉਹਦਾ ਹਿਸਾਬ ਪੁੱਛਣਾ ਹੈ। ਪੰਜਾਬ ਦੇ ਵਿੱਚ ਪਿਛਲੀ ਵਾਰੀ ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਚਲੇ ਗਏ ਸੀਗੇ, ਉਹਨਾਂ ਨੂੰ ਹਿਸਾਬ ਪੁੱਛਣੇ ਆ। ਇਹ ਸਾਰੇ ਲੋਕਾਂ ਦਾ ਹਿਸਾਬ ਪੁੱਛਣਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਕਮਰ ਕਸਾ ਕੱਸਿਆ, ਇਹਨਾਂ ਨੂੰ ਭਜਾਉਣਾ ਤੇ ਪੰਜਾਬ ਬਚਾਉਣਾ ਹੈ।
ਬਿਲਕੁਲ, ਪੰਜਾਬ ਬਚਾਓ ਯਾਤਰਾ ਦਾ ਕਿੰਨਾ ਕੁ ਫਾਇਦਾ ਹੋਣਾ, ਕਿੰਨੀ ਕੁ ਵੇਵ ਅੱਪ ਹੋਣੀ ਹੈ? ਜਿਵੇਂ ਕਾਫੀ ਸਮੇਂ ਤੋਂ ਸ਼ੁਰੂ ਕੀਤੀ ਹੋਈ ਆ, ਉਧਰੋਂ ਮਾਝੇ ਏਰੀਏ ਤੋਂ ਮਾਲਵੇ ਚ ਆ ਰਹੀ ਆ, ਕੀ ਲੱਗਦਾ ਤੁਹਾਨੂੰ ਕਿੰਨਾ ਕੁ ਫਾਇਦਾ ਹੋਣਾ ਇਹ ਗੱਲ?
ਇਹਦਾ ਬਹੁਤ ਫਾਇਦਾ ਹੋਣਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਜਿਹੜਾ ਵਰਕਰ ਰੈਲੀਆਂ ਦੇ ਵਿੱਚ ਆ ਕੇ ਨਹੀਂ ਮਿਲ ਸਕਦਾ, ਹੋਰ ਵੱਡੇ ਫੰਕਸ਼ਨਾਂ 'ਚ ਆ ਕੇ ਨਹੀਂ ਮਿਲ ਸਕਦਾ, ਜਦੋਂ ਪੰਜਾਬ ਬਚਾਓ ਯਾਤਰਾ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਦੀ ਨਿਕਲਦੀ ਹੈ, ਤਾਂ ਇਕੱਲੇ ਇਕੱਲੇ ਪਿੰਡ ਦੀਆਂ ਬੀਬੀਆਂ, ਭੈਣਾਂ, ਭਰਾ, ਉੱਥੇ ਦੇ ਮੋਹਤਬਰ ਸੱਜਣ, ਉੱਥੇ ਦੇ ਗਰੀਬ ਜਨਤਾ ਆ ਕੇ ਆਪਣੀਆਂ ਮੁਸ਼ਕਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਦੇ ਆ। ਇਹਦੇ ਨਾਲ ਜਿਹੜਾ ਕੁਝ ਕਰੈਕਟ ਹੋ ਰਿਹਾ ਹੈ, ਅਕਾਲੀ ਦਲ ਹਮੇਸ਼ਾ, ਅਕਾਲੀ ਦਲ ਦੀ ਇਹ ਸਿਸਟਮ ਰਿਹਾ ਹੈ ਕਿ ਥੱਲੜੇ ਵਾਲੇ ਲੋਕਾਂ ਤੋਂ ਸਾਰੀਆਂ ਪਾਲਿਸੀਆਂ ਲੈ ਕੇ ਆਉਣੀਆਂ, ਉਹਨਾਂ ਦੀਆਂ ਦੁੱਖ ਤਕਲੀਫਾਂ ਲੈ ਕੇ ਆਉਣੀਆਂ, ਉਹਨਾਂ ਚੋਣ ਮੈਨੀਫੈਸਟੋ 'ਚ ਪਾਉਣਾ ਹੁੰਦਾ। ਸੋ ਅਸੀਂ ਇਸ ਕਰਕੇ ਸਾਰੇ ਲੋਕਾਂ ਨੂੰ ਨੀਚਲੋਂ ਰਿਪੋਰਟ ਜਿਹੜੀ ਹੈਗੀ ਆ, ਉਹ ਇਸ ਯਾਤਰਾ ਰਾਹੀਂ ਸਾਡੇ ਕੋਲ ਆ ਰਹੀ ਹੈ ਤੇ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ, ਲੋਕਾਂ ਨੂੰ ਬਚਾਉਣ ਵਾਸਤੇ, ਲੋਕਾਂ ਨੂੰ ਠੱਗੀਆਂ ਤੋਂ ਸੁਚੇਤ ਕਰਨ ਵਾਸਤੇ ਇਹ ਯਾਤਰਾ ਜਿਹੜੀ ਆ ਕਾਮਯਾਬ ਹੋਊਗੀ।
ਬਿਲਕੁਲ। ਲਾਲਕਾ ਸਾਹਿਬ, ਵਿਧਾਨ ਸਭਾ ਹਲਕਾ ਨਾਭਾ ਜੀ, ਲੋਕ ਸਭਾ ਹਲਕਾ ਪਟਿਆਲਾ ਚ ਆ ਗਿਆ, ਪਰ ਲੋਕ ਸਭਾ ਹਲਕਾ ਬਹੁਤ ਵੀਕ ਆ ਸ਼੍ਰੋਮਣੀ ਅਕਾਲੀ ਦਲ ਪੱਖੋਂ। ਬਹੁਤ ਸਾਲ ਹੋ ਗਏ ਜੀ, ਕਦੇ ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਨਹੀਂ ਆਈ ਇੱਥੇ।
ਇਸ ਵਾਰ ਲੋਕਾਂ ਨੇ ਮਨ ਬਣਾ ਲਿਆ, ਨਾ ਤਾਂ ਬੀਜੇਪੀ ਨੂੰ ਲੋਕਾਂ ਨੇ ਮੂੰਹ ਲਾਉਣਾ, ਕਿਉਂਕਿ ਕਿਸਾਨੀ ਦਾ ਕੋਈ ਮੁੱਦਾ ਨਹੀਂ ਮੰਨਿਆ, ਸਾਡੇ ਬੰਦੀ ਸਿੰਘ ਜਿਹੜੇ ਹੈਗੇ ਕੋਈ ਨਹੀਂ ਛੱਡਿਆ, ਸਾਡੇ ਪੰਜਾਬ ਨਾਲ ਕਿਸੇ ਕਿਸਮ ਦਾ ਕੋਈ ਇਨਸਾਫ ਨਹੀਂ ਕੀਤਾ। ਸੋ ਸਾਡੇ ਜਿਹੜੇ ਰਸਤੇ ਜਿਹੜੇ ਕਹਿ ਕੇ ਗਏ ਸੀਗੇ 500 ਸਾਲੇ ਤੇ ਕਿ ਅਸੀਂ ਬੰਦੀ ਸਿੰਘ ਛੱਡ ਦਾਂਗੇ, ਸਾਡੇ ਕਿਸਾਨਾਂ ਦੀਆਂ ਗੱਲਾਂ ਜਿਹੜੀਆਂ ਮੰਨ ਲਾਂਗੇ, ਮੰਨ ਕੇ ਫਿਰ ਉਹਨਾਂ ਤੇ ਮੁੱਕਰ ਗਏ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਤਾਂ ਆਮ ਆਦਮੀ, ਬੀਜੇਪੀ ਤੇ ਕਾਂਗਰਸ, ਇਹਨਾਂ ਤਿੰਨਾਂ ਨੇ ਸਾਡੇ ਨਾਲ, ਪੰਜਾਬੀਆਂ ਨਾਲ ਧੋਖਾ ਕੀਤਾ। ਸੋ ਇਸ ਕਰਕੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਕਰਾਉਣ ਵਾਸਤੇ ਤਤਪਰ ਖੜੇ ਨੇ, ਤਿਆਰ ਖੜੇ ਨੇ।
ਬੀਜੇਪੀ ਉਮੀਦਵਾਰ ਪਰਨੀਤ ਕੌਰ ਕਹਿੰਦੇ ਨੇ ਕਿ ਪਟਿਆਲਾ ਤਾਂ ਸਾਡਾ ਜੀ, ਸਾਡੇ ਤੋਂ ਦੂਰ ਨਹੀਂ ਜਾ ਸਕਦਾ, ਅਸੀਂ ਬਹੁਤ ਵਿਕਾਸ ਕਾਰਜ ਕੀਤੇ ਨੇ ਅਤੇ ਬੀਜੇਪੀ ਨੇ ਬਹੁਤ ਵੱਡਾ ਫਾਇਦਾ ਕਰਨਾ ਹੁਣ ਪਟਿਆਲੇ ਦਾ।
ਉਹ ਮੁੱਖ ਮੰਤਰੀ ਰਿਹਾ ਪਰਿਵਾਰ, ਆਪਾਂ ਇਹ ਦੇਖ ਲਓ ਕਿ ਪਟਿਆਲਾ ਜ਼ਿਲ੍ਹਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਸੀ ਤੇ ਬੀਬੀ ਜੀ ਧਰਮ ਪਤਨੀ ਸੀਗੀ ਕੈਪਟਨ ਅਮਰਿੰਦਰ ਸਿੰਘ ਦੀ। ਪੰਜਾਬ ਦੇ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਕੀ ਕੀਤਾ, ਕੋਈ ਨਿਸ਼ਾਨੀ ਤਾਂ ਦੱਸਣ ਵੀ ਆਹ ਕੀਤਾ ਉਹਨਾਂ ਨੇ ਮੁੱਖ ਮੰਤਰੀ ਰਹਿੰਦੇ ਹੋਏ ਜਾਂ ਐਮਪੀ ਰਹਿੰਦੇ ਹੋਏ। ਸੋ ਇਹ ਸਾਰੀਆਂ ਗੱਲਾਂ ਨੇ, ਕਾਠ ਦੀਆਂ ਹੰਡੀਆਂ ਵਾਰ-ਵਾਰ ਨਹੀਂ ਚੜ੍ਹਦੀਆਂ। ਐਤਕਾਂ ਕਾਠ ਦੀ ਹਾਂਡੀ ਨੇ ਫੁੱਕਣਾ ਤੇ ਇਹਨਾਂ ਨੇ ਖਾਤਮਾ ਹੋਣਾ।
ਬਿਲਕੁਲ। ਡਾਕਟਰ ਬਲਬੀਰ ਸਿੰਘ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ ਵੀ ਕੰਪੇਨ ਸ਼ੁਰੂ ਕਰਤੀ, ਨਾਭੇ 'ਚ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਕਿ ਸੀਟ ਤਾਂ ਅਸੀਂ ਲੈ ਕੇ ਜਾਵਾਂਗੇ ਇਸ ਵਾਰ।
ਡਾਕਟਰ ਬਲਬੀਰ ਸਿੰਘ ਤਾਂ ਆਮ ਆਦਮੀ ਵੱਲੋਂ, ਉਹਨਾਂ ਦੇ ਆਮ ਆਦਮੀ ਦੇ ਜਿਹੜੇ ਨੇ, ਉਹਨੇ ਆਪਣੇ ਹਲਕੇ ਦਾ ਦੇਖ ਲਵੇ 2 ਸਾਲਾਂ 'ਚ ਕੀ ਕੰਮ ਕੀਤਾ। ਡਾਕਟਰ ਗਾਂਧੀ ਨੇ ਦੇਖ ਲਵੇ ਕਿ ਕੀ ਕੀਤਾ। ਉਹਦੀ ਕਾਂਗਰਸ ਨੇ, ਜਿਹੜੀ ਕਾਂਗਰਸ 'ਚੋਂ ਜਾ ਕੇ ਰਲ ਗਿਆ, ਉਹ ਕਾਂਗਰਸ ਹੁਣ ਪਹਿਲਾਂ ਭ੍ਰਿਸ਼ਟ ਕਹਿੰਦੇ ਹੁੰਦੇ ਸੀ ਗਾਂਧੀ ਜੀ, ਹੁਣ ਉਹ ਕਾਂਗਰਸ ਸਾਫ਼ ਸੁਥਰੀ ਹੋ ਗਈ।
ਗਾਂਧੀ ਸਾਹਿਬ ਨੂੰ ਚਾਹੀਦਾ ਸੀਗਾ ਕਿ ਇਹਦੇ ਨਾਲੋਂ ਘਰ ਬੈਠਦੇ, ਜ਼ਿਆਦਾ ਇੱਜ਼ਤ ਸੀਗੀ। ਤੇ ਜਿਹੜਾ ਡਾਕਟਰ ਬਲਬੀਰ ਆ, ਉਹਨੇ ਡੱਕਾ ਨਹੀਂ ਤੋੜਿਆ, 2 ਸਾਲਾਂ ਦੀ ਸਰਕਾਰ ਚਲਾਈ ਹੈ, ਮਿਨਿਸਟਰ ਰਿਹਾ, ਕੋਈ ਡੱਕਾ ਤੋੜਿਆ? ਉਹਦੇ ਹਲਕਾ ਨਾਲ ਮੇਰੇ ਦਿਹਾਤੀ ਹਲਕਾ, ਉਹਨੂੰ ਪੁੱਛ ਲਓ ਜਾ ਕੇ ਕਿ ਕਿਸੇ ਪਿੰਡ ਨੂੰ ਕੋਈ 5 ਰੁਪਈਏ ਦੇ ਦਿੱਤੇ ਹੋਣ ਜਾਂ ਕਿਸੇ ਬੰਦੇ ਦਾ ਕੋਈ ਕੰਮ ਕਰ ਦਿੱਤਾ ਹੋਵੇ। ਪਰਚੀਆਂ ਐ ਦੇ ਕੇ ਮਿਲਣ ਲਾ ਲਏ ਲੋਕ, ਜਿਵੇਂ ਕੋਈ ਬੰਦਾ ਬਹੁਤ ਵੱਡਾ ਕੋਈ ਪ੍ਰਧਾਨ ਮੰਤਰੀ ਹੁੰਦਾ, ਕਹਿੰਦਾ ਲਾਈਨ ਲਾ ਕੇ ਪਰਚੀ ਦੇ ਕੇ ਅੰਦਰ ਆਓ। ਉਹ ਲੋਕ ਪਰਚੀਆਂ ਦਾ ਹਿਸਾਬ ਪੁੱਛਣਗੇ, ਉਹਦੇ ਵਰਕਰ ਹੀ ਪੁੱਛਣਗੇ ਉਹਨੂੰ।
ਠੀਕ ਹੈ, ਯਾਨੀ ਕਿ ਇਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਵੇਵ ਅੱਪ ਜਾ ਸਕਦੀ ਹੈ, ਕਿਉਂ ਦੂਜਿਆਂ ਨੂੰ ਸਾਰਿਆਂ ਨੂੰ ਦੇਖ ਲਿਆ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ, ਸਾਰੇ ਲੋਕਾਂ ਨੂੰ ਦੇਖ ਲਿਆ, ਲੋਕਾਂ ਨੇ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦਾ। ਸੋ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਲੋਕਾਂ ਨੇ ਵੋਟਾਂ ਪਾਉਣੀਆਂ। ਸ਼੍ਰੋਮਣੀ ਅਕਾਲੀ ਦਲ ਨੇ 13 ਦੀਆਂ 13 ਸੀਟਾਂ 'ਚ ਪੂਰੀ ਜਿੱਤ ਪ੍ਰਾਪਤ ਕਰਨੀ ਹੈ।
ਬਿਲਕੁਲ ਜੀ, ਹਲਕਾ ਨਾਭਾ ਤੋਂ ਇੰਚਾਰਜ ਮੱਖਣ ਸਿੰਘ ਲਾਲਕਾ ਦਾ ਦਾਅਵਾ ਕਿ ਇਸ ਵਾਰ ਜਿਹੜੀ ਪਟਿਆਲਾ ਸੀਟ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਵੇਗੀ, ਕਿਉਂਕਿ ਵੱਡੇ ਵੱਡੇ ਦਾਅਵੇ ਨੇ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਡਾਕਟਰ ਬਲਵੀਰ ਸਿੰਘ, ਬੀਜੇਪੀ ਤੋਂ ਉਮੀਦਵਾਰ ਨੇ ਪਰਨੀਤ ਕੌਰ। ਹੁਣ ਦੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਕਿਹੜੇ ਉਮੀਦਵਾਰ ਦਾ ਐਲਾਨ ਕਰਦੇ ਨੇ ਪਟਿਆਲਾ ਲਈ ਅਤੇ ਕਿਵੇਂ ਦਾ ਰਹਿਣ ਵਾਲਾ ਵੋਟਾਂ 'ਚ। ਸੁਖਵੀਰ ਤੂਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV.
ਆਪਣੀਆਂ ਬਾਹਾਂ ਨੂੰ ਚੁੱਕ ਕੇ ਉਹਨਾਂ ਨੂੰ ਹਸਪਤਾਲ ਲੈ ਗਿਆ ਜੀ। ਉਹ ਸਰਦਾਰ ਸੁਖਵਿੰਦਰ ਸਿੰਘ ਰਾਜਾ ਸਾਡਾ ਜ਼ਿਲ੍ਹਾ ਪ੍ਰਧਾਨ। ਅਕਾਲੀ ਪੁਣੇ ਦੀ ਗੱਲ ਸੁਣਾਵਾਂ, ਸਮਾਣੇ ਜਲਸਾ ਹੋ ਰਿਹਾ ਸੀ ਕਾਂਗਰਸ ਦਾ, ਜਿਹੜਾ ਗੋਇਲ ਤੋਂ ਇਲੈਕਸ਼ਨ ਲੜਦਾ ਸੀ, ਉਹਨੇ ਟੌਹੜਾ ਸਾਹਿਬ ਵਾਲੇ ਕੋਈ ਸ਼ਬਦ ਕਹਿ ਦਿੱਤਾ ਤੇ ਸੁਖਵਿੰਦਰ ਲੰਘ ਰਿਹਾ ਸੀ, ਕੱਢ ਕੇ ਜੁੱਤੀ ਉਹਦੇ ਸਿਰ 'ਚ ਮਾਰੀ ਤੇ ਕਹਿੰਦਾ, ਤੇਰੀ ਹਿੰਮਤ ਕਿਵੇਂ ਪਈ? ਉਹ ਅਕਾਲੀ ਬਣਾਓ ਬੰਦੇ ਨੂੰ, ਜਿਹੜਾ ਅਕਾਲੀ ਦਲ ਦੇ ਖਿਲਾਫ ਕਦੇ ਨਾ ਸੁਣ ਸਕਦਾ ਹੈ, ਨਾ ਕੋਈ ਉਹਦੇ ਸਾਹਮਣੇ ਕਹਿ ਸਕਦਾ ਹੈ, ਰੋਮ ਰੋਮ ਕਰਕੇ ਅਕਾਲੀ ਹੈ। ਸਾਡੇ ਮਾਨਯੋਗ ਰੱਖੜਾ ਸਾਹਿਬ ਨੇ ਸਾਨੂੰ ਬਹੁਤ ਇਹ ਜਿਹੜਾ ਇਕੱਠ ਕਰਾਂਗੇ, ਇਸ ਇਕੱਠ ਨੇ ਇੱਕ ਵੱਡਾ ਸੰਦੇਸ਼ ਦੇਣਾ ਲੋਕ ਸਭਾ ਦੇ ਵਿੱਚ ਆਪਾਂ ਕਾਮਯਾਬੀ ਜਿੱਤ ਪ੍ਰਾਪਤ ਕਰੀਏ। ਸਭ ਦਾ ਧੰਨਵਾਦ। ਕੋਈ ਸ਼ਬਦ ਗਲਤ ਵਰਤੋਂ।
ਉਹਨਾਂ ਨੇ ਕਹਿੰਦੇ ਵੀ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਦੇ ਡੈਲੀਗੇਟ ਨੇ, ਸਤਿਕਾਰਯੋਗ ਪਿਤਾ ਜੀ, ਤੇ ਇਹਨੂੰ ਦੋ ਡੈਲੀਗੇਟ ਵੰਡ ਤੇ ਜਾਂ ਮਿਨਿਸਟਰ ਜਾਂ ਇੱਕ ਬੰਦਾ ਹੋਰ ਜਾਂ ਉਹਦੇ।
ਤੁਸੀਂ ਨਾਮ
ਰਣਜੀਤ ਸਿੰਘ ਪੂਨੀਆ, ਉਹ ਮੇਰਾ ਹਾਲ ਨਹੀਂ ਹੈਗਾ। ਰਣਜੀਤ ਸਿੰਘ ਪੂਨੀਆ ਦਾ ਹੈ।
ਕਿਵੇਂ ਲੇਟ ਹੋ ਗਏ?
ਦੋਨਾਂ ਪਰਿਵਾਰਾਂ।